ਇੱਕ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ, ਜਿੱਥੇ ਕਿ ਸਾਰੀਆਂ ਪਾਰਟੀਆਂ ਆਗਾਮੀ ਚੋਣਾਂ ਦੀਆਂ ਤਿਆਰੀਆਂ ਕਰ ਰਹੀਆਂ ਹਨ, ਤੇ ਦੂਸਰੇ ਪਾਸੇ Congress ਪਾਰਟੀ ਦਾ ਆਪਸੀ ਕਾਟੋ ਕਲੇਸ਼ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇੱਕ ਵਾਰ ਫਿਰ Raja warring ਅਤੇ ਦੂਸਰੇ ਪਾਸੇ ਭਾਰਤ ਭੂਸ਼ਣ ਆਸ਼ੂ ਟਿਕਟਾਂ ਦੀ ਚੋਣ ਨੂੰ ਲੈ ਕੇ, ਟਿਕਟਾਂ ਕਿਹੜੇ ਆਗੂ ਨੂੰ ਦਿੱਤੀਆਂ ਜਾਣਗੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਇਸ ਨੂੰ ਲੈ ਕੇ ਨਵਾਂ ਸਾਲ ਚੜ੍ਹਦੇ ਹੀ Congress ਪਾਰਟੀ ਦੇ ਵਿੱਚ ਵੱਡਾ ਖਿਲਾਰਾ ਪੈ ਗਿਆ ਹੈ। ਹਾਲਾਂਕਿ ਭਾਰਤ ਭੂਸ਼ਣ ਆਸ਼ੂ ਹੋਣਾਂ ਨੇ ਜਿਹੜੇ ਇਲਜ਼ਾਮ ਲਗਾਏ ਸੀ Raja warring ਤੇ ਕਿ ਉਹ ਪ੍ਰਧਾਨਗੀ ਦੇ ਯੋਗ ਨਹੀਂ, ਪ੍ਰਧਾਨ ਹੋਵੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਰਗਾ, ਜਿਹੜਾ ਆਪਣੇ ਵੋਟਰਾਂ ਦੇ ਨਾਲ ਖੜਦਾ ਹੈ, ਸਮਰਥਕਾਂ ਦੇ ਨਾਲ ਖੜਦਾ ਹੈ, ਜਿਹੜਾ ਖੜਦਾ ਹੈ ਆਪਣੇ ਉਮੀਦਵਾਰਾਂ ਦੇ ਨਾਲ। ਬੰਦ ਏਸੀ ਦੇ ਕਮਰੇ ਵਿੱਚ ਬੈਠ ਕੇ ਹੀਟਰ ਲਗਾ ਕੇ ਅਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਜਿੱਤ ਸਕਦੇ। ਸਾਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਣ ਵਾਸਤੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਗਾਉਣਾ ਪਵੇਗਾ। ਯਾਨੀ ਕਿ ਸਿੱਧੇ ਸਵਾਲ ਨੇ ਅਮਰਿੰਦਰ ਸਿੰਘ Raja warring ਦੀ ਪ੍ਰਧਾਨਗੀ ਤੇ ਅਤੇ ਉਸ ਦੀ ਕਾਰਗੁਜ਼ਾਰੀ ਤੇ। ਹਾਲਾਂਕਿ Raja warring ਨੇ ਇਥੋਂ ਤੱਕ ਵੀ ਕਹਿ ਦਿੱਤਾ ਕਿ ਮੈਂ ਪ੍ਰਧਾਨ ਹੀ ਖੁਸ਼ ਹਾਂ, ਮੈਂ ਲੋਕ ਸਭਾ ਦਾ ਮੈਂਬਰ ਹੀ ਖੁਸ਼ ਹਾਂ, ਮੈਂ ਤਾਂ ਇਹ ਚਾਹੁੰਦਾ ਹਾਂ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਨਾਹਠ ਸੀਟਾਂ ਜਿੱਤੀਆਂ ਜਾਣ। ਮੈਂ ਰਾਹੁਲ ਗਾਂਧੀ ਦੇ ਨਾਲ ਸਟੇਜ ਤੇ ਥੱਲੇ ਬੈਠਾ ਹੋਵਾਂਗਾ ਤੇ ਸਟੇਜ ਤੇ ਮੁੱਖ ਮੰਤਰੀ ਜਿਹੜਾ Congress ਪਾਰਟੀ ਦੀ ਹਾਈ ਕਮਾਂਡ ਬਣਾਵੇਗੀ, ਮੈਂ ਤਾੜੀਆਂ ਮਾਰ ਕੇ ਉਸ ਦਾ ਸਵਾਗਤ ਕਰਾਂਗਾ। ਮੈਂ ਮੁੱਖ ਮੰਤਰੀ ਦੀ ਦੌੜ ਵਾਲੀ ਦੌੜ ਦੇ ਵਿੱਚ ਨਹੀਂ, ਮੈਂ ਤਾਂ ਚਾਹੁੰਦਾ ਕਿ ਸਰਕਾਰ ਬਣੇ, ਸਰਕਾਰ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਹੋਣ, ਕਿਉਂਕਿ ਜਿਹੜੇ ਵਾਅਦੇ ਕੀਤੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹ ਵਾਅਦੇ ਪੂਰੇ ਨਹੀਂ ਕੀਤੇ ਗਏ, ਕਿਉਂਕਿ ਹਮੇਸ਼ਾ ਹੀ ਟਾਰਗੇਟ ਕੀਤਾ ਜਾ ਰਿਹਾ ਹੈ Raja warring ਨੂੰ। Raja warring ਦੀ ਕਾਰਗੁਜ਼ਾਰੀ ਤੇ, Raja warring ਦੀ ਬੋਲਬਾਣੀ ਤੇ, Raja warring ਦਾ ਆਪਣੇ ਆਗੂਆਂ ਉੱਤੇ ਦਬਦਬਾ ਨਹੀਂ। Raja warring ਨੇ ਜਿਸ ਤਰ੍ਹਾਂ ਆਪਣੀ ਬੋਲਬਾਣੀ ਦੀ ਛਾਪ ਛੱਡੀ ਹਲਕਾ ਤਰਨਤਾਰਨ ਦੇ ਵਿੱਚ, ਤੇ ਲੋਕਾਂ ਨੇ ਉਹਦਾ ਵਿਰੋਧ ਵੀ ਕੀਤਾ ਅਤੇ ਕਰਨ ਬੁਰਜ ਦੀ ਜਿਹੜੀ ਹੈ ਜ਼ਮਾਨਤ ਜ਼ਬਤ ਹੋ ਗਈ। ਯਾਨੀ ਕਿ ਇੱਕ ਪਾਸੇ ਦਾਅਵੇ ਕੀਤੇ ਜਾ ਰਹੇ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ, ਤੇ ਦੂਸਰੇ ਪਾਸੇ ਜਿਹੜੀ ਹੈ ਜ਼ਮਾਨਤ ਜ਼ਬਤ ਹੋਈ ਕਰਨ ਬੁਰਜ ਦੀ, ਕਿਉਂਕਿ ਉੱਥੇ ਜਿਹੜੇ ਸ਼ਬਦ ਬੋਲੇ ਗਏ Congress ਪਾਰਟੀ ਨੂੰ ਲੈ ਕੇ, ਐਸਸੀ ਬੀਸੀ ਭਾਈਚਾਰੇ ਨੂੰ ਲੈ ਕੇ, ਉਸ ਦੀ ਨਿੰਦਿਆ ਜਿਹੜੀ ਹੈ ਪੰਜਾਬ ਸਰਕਾਰ ਤੋਂ ਇਲਾਵਾ ਸਾਰੀਆਂ ਪਾਰਟੀਆਂ ਦੇ ਆਗੂਆਂ ਨੇ ਵੀ ਕੀਤੀ ਅਤੇ ਉਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਹਲਕਾ ਤਰਨਤਾਰਨ ਦੇ ਲੋਕਾਂ ਨੇ। ਹਲਕਾ ਤਰਨਤਾਰਨ ਦੇ ਲੋਕਾਂ ਨੇ ਮੂੰਹ ਨਹੀਂ ਲਾਇਆ Congress ਪਾਰਟੀ ਨੂੰ। Congress ਪਾਰਟੀ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋਣਾ ਇਹ ਬੜੀ ਵੱਡੀ ਗੱਲ ਹੈ। ਇੱਕ ਪਾਸੇ ਤਾਂ ਦਾਅਵੇ ਕਰ ਰਹੇ ਹਾਂ, ਹੁਣ ਭਾਰਤ ਭੂਸ਼ਣ ਆਸ਼ੂ ਜਦੋਂ ਵੀ ਆਦੇ ਹੱਥੀਂ ਲੈਂਦੇ ਨੇ, ਉਹ ਲੈਂਦੇ ਨੇ ਅਮਰਿੰਦਰ ਸਿੰਘ Raja warring ਨੂੰ। ਇਵਨ ਦੋ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਮੈਂ ਤਾਂ Raja warring ਨੂੰ Congress ਪਾਰਟੀ ਦਾ ਪ੍ਰਧਾਨ ਹੀ ਨਹੀਂ ਮੰਨਦੀ। ਇਹ ਸਾਰੀਆਂ ਖਬਰਾਂ, ਸਾਰੀਆਂ ਕਮਜ਼ੋਰੀਆਂ ਇਹ ਸਾਰੀ ਵੀਕਨੈਸ ਹੈ ਜਿਹੜੀ ਹੈ Raja warring ਦੇ ਵਿੱਚ, ਉਹ ਸਾਰੀ Congress ਪਾਰਟੀ ਦੀ ਹਾਈ ਕਮਾਂਡ ਕੋਲ ਜਾ ਪਹੁੰਚੀ ਹੈ। Congress ਪਾਰਟੀ ਦੀ ਹਾਈ ਕਮਾਂਡ ਨੂੰ ਬਾਈ ਹੁੱਕ ਬਾਈ ਕਰੁੱਕ ਕੋਈ ਨਾ ਕੋਈ ਵੱਡਾ ਐਕਸ਼ਨ ਲੈਣਾ ਪਵੇਗਾ। ਜੇਕਰ ਵੱਡਾ ਐਕਸ਼ਨ ਨਹੀਂ ਲਿਆ ਜਾਂਦਾ ਤਾਂ ਇਸ ਦਾ ਖਮਿਆਜ਼ਾ Congress ਪਾਰਟੀ ਨੂੰ ਭੁਗਤਣਾ ਪਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਹੈ, ਪ੍ਰਤਾਪ ਸਿੰਘ ਬਾਜਵਾ ਹੈ, ਸੁਖਜਿੰਦਰ ਸਿੰਘ ਰੰਧਾਵਾ ਹੈ, ਸੁਖਪਾਲ ਸਿੰਘ ਖਹਿਰਾ ਹੈ, ਯਾਨੀ ਕਿ ਉਹ ਐਲਓਪੀ ਦਾ ਕੰਮ ਕਰ ਰਹੇ ਨੇ, ਉਹ ਸਰਕਾਰ ਦੀਆਂ ਕਮੀਆਂ ਗਿਣਵਾ ਰਹੇ ਨੇ, ਲੇਕਿਨ Raja warring ਇੱਕ ਵਾਰ ਵੀ ਪੰਜਾਬ ਸਰਕਾਰ ਦੇ ਵਿਰੁੱਧ ਨਹੀਂ ਬੋਲੇ, ਨਾ ਪੰਜਾਬ ਸਰਕਾਰ ਦੀਆਂ ਗਤੀਵਿਧੀਆਂ ਉੱਤੇ ਸਵਾਲ ਉਠਾਏ। ਇੰਜ ਲੱਗ ਰਿਹਾ ਹੈ ਕਿ ਜਿਵੇਂ Raja warring ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਹੋਣ। Raja warring ਉੱਤੇ ਲਗਾਤਾਰ ਸ਼ਬਦੀ ਹਮਲੇ ਵੀ ਹੁੰਦੇ ਰਹੇ। ਈਵਨ ਦੋ ਕਹਿੰਦੇ ਨੇ ਕਿ ਜਿਸ ਤਰ੍ਹਾਂ ਪ੍ਰਧਾਨ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਪ੍ਰਧਾਨ ਦਾ ਦਬਦਬਾ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਪ੍ਰਧਾਨ ਦਾ ਰਸੂਖ ਹੋਣਾ ਚਾਹੀਦਾ ਹੈ, ਉਹ ਰਸੂਖ ਨਹੀਂ Raja warring ਦੇ ਵਿੱਚ। Raja warring ਨੇ ਨਾ ਤਾਂ ਪੰਜਾਬ ਸਰਕਾਰ ਨੂੰ ਘੇਰਿਆ ਤੇ ਨਾ ਹੀ ਆਪ ਨਾ ਹੀ ਕਿਸੇ ਆਪਣੇ ਆਗੂ ਨੂੰ ਕਿਹਾ ਕਿ ਭਾਈ ਇਦਾਂ ਕਰੋ ਤੇ ਉਦਾਂ ਕਰੋ। ਇਸ ਤਰ੍ਹਾਂ ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਸਰਕਾਰ ਨਹੀਂ ਬਣਨੀ। ਭਾਰਤ ਭੂਸ਼ਣ ਆਸ਼ੂ ਤਾਂ ਹਮੇਸ਼ਾ ਹੀ ਉਹ ਕਹਿੰਦੇ ਨੇ ਕਿ Raja warring ਜਿਹੜੇ ਨੇ ਪ੍ਰਧਾਨਗੀ ਦੇ ਯੋਗ ਨਹੀਂ, ਪ੍ਰਧਾਨ ਅੰਦਰ ਬੈਠਾ ਰਹੇਗਾ, ਹਵਾ ਲਵੇਗਾ ਜਿਹੜੀ ਹੈ ਹੀਟਰਾਂ ਦੀ, ਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਇਵੇਂ ਤਾਂ ਨਹੀਂ ਜਿੱਤੀਆਂ ਜਾਣੀਆਂ। ਇਸ ਕਰਕੇ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਜਨਵਰੀ ਦੇ ਵਿੱਚ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਵੱਡੇ ਫੇਰ ਬਦਲ ਕੀਤੇ ਜਾਣਗੇ, ਖਾਸ ਕਰਕੇ ਪ੍ਰਧਾਨ ਨੂੰ ਲੈ ਕੇ ਅਤੇ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ। ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਦਾ ਦਬਦਬਾ ਇਹਨਾਂ ਦਿਨਾਂ ਦੇ ਵਿੱਚ ਚੱਲ ਰਿਹਾ ਹੈ, ਚਰਨਜੀਤ ਸਿੰਘ ਚੰਨੀ ਦੀਆਂ ਹਵਾਵਾਂ ਪੂਰੇ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ। ਚਰਨਜੀਤ ਸਿੰਘ ਚੰਨੀ Congress ਪਾਰਟੀ ਵੱਲੋਂ ਅਤੇ ਪੰਜਾਬ ਦੇ ਲੋਕਾਂ ਦੀ ਪਹਿਲੀ ਪਸੰਦ ਬਣ ਗਏ ਨੇ। ਚਰਨਜੀਤ ਸਿੰਘ ਚੰਨੀ ਨੇ ਆਪਣੀ ਸ਼ਕਤੀ ਪ੍ਰਦਰਸ਼ਨ ਵੀ ਕੀਤਾ। ਚਰਨਜੀਤ ਸਿੰਘ ਚੰਨੀ ਦਾ ਪ੍ਰਦਰਸ਼ਨ ਲੋਕ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੇ ਚੋਣਾਂ ਦੇ ਵਿੱਚ ਬਹੁਤ ਵਧੀਆ ਰਿਹਾ, ਯਾਨੀ ਕਿ ਜਿੰਨਾ ਚਰਨਜੀਤ ਸਿੰਘ ਚੰਨੀ ਨੇ ਚੋਣ ਪ੍ਰਚਾਰ ਦੇ ਵਿੱਚ ਚੋਣ ਲਾਇਆ, ਉਹਦਾ ਫਲ ਵੀ ਮਿਲਿਆ। ਯਾਨੀ ਕਿ ਪੱਚੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਸੀ ਤੇ ਪੱਚੀ ਦੇ ਪੱਚੀ ਹੀ ਜਿੱਤੇ ਚਰਨਜੀਤ ਸਿੰਘ ਚੰਨੀ ਦੇ ਉਤਾਰੇ ਹੋਏ ਉਮੀਦਵਾਰ। ਇਸ ਕਰਕੇ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ Raja warring ਦੀ ਛੁੱਟੀ ਕਰਕੇ ਕਿਸੇ ਵੀ ਸਮੇਂ ਚਰਨਜੀਤ ਸਿੰਘ ਚੰਨੀ ਨੂੰ Congress ਪਾਰਟੀ ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ। ਧੰਨਵਾਦ।